ਕੀ ਨਾਂ ਜੀ ਤੁਹਾਡਾ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਆ ਜੀ, ਮੋਗਾ 2, ਇਕਬਾਲ ਸਿੰਘ ਸਿੰਘਾਂ ਵਾਲਾ।
ਇਕਬਾਲ ਜੀ, ਅੱਜ ਫਿਰ ਰੇਲਾਂ ਰੋਕਣੀਆਂ ਪਈਆਂ।
ਇਸ ਰੇਲ ਰੋਕੋ ਪ੍ਰੋਗਰਾਮ ਨੂੰ ਜਿਹੜਾ ਸਾਨੂੰ ਲਾਗੂ ਕਰਨਾ ਪਿਆ ਅੱਜ ਐਮਰਜੈਂਸੀ, ਇਹ ਮੋਦੀ ਹਕੂਮਤ ਨੇ ਸਾਨੂੰ ਇਹ ਮਜਬੂਰ ਕੀਤਾ। ਜਿਹੜੇ ਸਾਡੇ ਪੀਸਫੁਲੀ ਅੰਦੋਲਨ ਕਰਨ ਜਾ ਰਹੇ ਸੀ ਦਿੱਲੀ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਬਾਰਡਰਾਂ ਦੇ ਉੱਤੇ ਇਸ ਤਰ੍ਹਾਂ ਰੋਕ ਲਿਆ ਗਿਆ ਜਿਸ ਤਰ੍ਹਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚੋਂ ਅੱਤਵਾਦੀ ਆਪਣੇ ਮੁਲਕ ਦੇ ਉੱਤੇ ਅਟੈਕ ਕਰਨ ਆ ਰਹੇ ਹੋਣ। ਤਾਂ ਜਿਹਦੇ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਅੱਜ ਕਿਸੇ ਮੰਗਾਂ ਨੂੰ ਲੈ ਕੇ ਨਹੀਂ ਇਹ ਰੇਲ ਰੋਕੋ ਪ੍ਰੋਗਰਾਮ ਕੀਤਾ। ਜਿਹੜਾ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਐਕਸਪਾਇਰੀ ਡੇਟ ਵਾਲੇ, ਉਹਨਾਂ ਦੇ ਖਿਲਾਫ ਇੱਕ ਜਿਹੜੀ ਇਹਨਾਂ ਵੱਲੋਂ ਰਬੜ ਦੀ ਗੋਲੀ ਕਹਿ ਕੇ ਇਸਤੇਮਾਲ ਕੀਤੀ ਜਾਂਦੀ ਆ, ਜਿਹੜੀ ਆਪਣੀ ਹਿਊਮਨ ਬੋਡੀ ਦੇ ਵਿੱਚ ਇੱਕ ਇਨਸਾਨ ਤੇ ਜਦੋਂ ਵੱਜਦੀ ਆ ਤਾਂ 1.5 ਇੰਚ ਤੱਕ ਬਾਡੀ ਦੇ ਅੰਦਰ ਚਲੀ ਜਾਂਦੀ ਆ, ਜਿਹੜੀ ਕਿ ਬਿਲਕੁਲ ਗੈਰ ਕਾਨੂੰਨੀ ਆ। ਕਿਸੇ ਵੀ ਸੰਵਿਧਾਨ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਲਿਖੀ ਵੀ ਲੋਕਾਂ ਨੂੰ ਰੋਕਣ ਲਈ ਤੁਸੀਂ ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ ਜਾਵੇ।
ਤੁਹਾਨੂੰ ਨਹੀਂ ਲੱਗਦਾ ਪੰਜਾਬ 'ਚ ਹੀ ਅਸੀਂ ਰਹਿੰਦੇ ਆ ਤੇ ਸਾਡੇ ਉੱਤੇ ਹੀ ਹਮਲਾ ਹੋ ਰਿਹਾ ਬਾਹਰੋਂ ਆ ਕੇ?
ਦੇਖੋ ਜੀ, ਜਿਹਨੂੰ ਆਪਾਂ ਸਿਆਸਤ ਕਹਿ ਦਿੰਦੇ ਆ, ਇਹ ਮੋਦੀ ਹਕੂਮਤ ਉਹੀ ਸਿਆਸਤ ਕਰ ਰਹੀ ਆ। ਇੱਕ ਪਾਸੇ ਕਿਸਾਨ ਆ ਤੇ ਦੂਜੇ ਪਾਸੇ ਜਿਹਨੂੰ ਆਪਾਂ ਕਹਿੰਦੇ ਜੈ ਜਵਾਨ ਆ। ਕਿਸਾਨ ਦੇ ਪੁੱਤ ਨੂੰ ਤੇ ਜਵਾਨ ਦੇ ਪੁੱਤ ਨੂੰ ਆਪਸ ਵਿੱਚ ਵਿੱਚ ਭਿੜਿਆ ਭਿੜਿਆ ਕੇ ਮਾਰਨਾ ਚਾਹੁੰਦੀ ਮੋਦੀ ਹਕੂਮਤ ਤੇ ਇਸ ਗੱਲ ਦੇ ਉੱਤੇ ਵੋਟਾਂ ਲੈਣਾ ਚਾਹੁੰਦੀ ਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਪੰਜਾਬ ਇੱਕ ਮੋਰੀ ਥਾਣੀ ਲੰਘੂਗਾ ਇਕੱਠਾ ਹੋ ਕੇ। ਜਿਵੇਂ ਪਹਿਲਾਂ ਆਪਣਾ ਅੰਦੋਲਨ ਜਿੱਤਿਆ ਸੀ, ਉਸੇ ਤਰ੍ਹਾਂ ਅਸੀਂ ਵੱਡਾ ਅੰਦੋਲਨ ਜਿਹੜਾ ਦਿੱਲੀ ਦੇ ਵਿੱਚ, ਜਿਹਨੂੰ ਆਪਾਂ ਕਿਸਾਨੀ ਅੰਦੋਲਨ 2 ਦਾ ਨਾਂ ਦਿੱਤਾ ਏ, ਉਹ ਵੱਡਾ ਅੰਦੋਲਨ ਹੋਊਗਾ ਤੇ ਉਹਦੀ ਅਸੀਂ ਖੁੱਲ੍ਹ ਕੇ ਹਮਾਇਤ ਕਰਾਂਗੇ ਜਿੱਥੇ ਵੀ ਕਿਸੇ ਕਿਸਾਨ ਨਾਲ, ਮਜ਼ਦੂਰ ਨਾਲ ਧੱਕਾ ਹੋਊਗਾ।
ਹਜੇ ਤਾਂ ਸਾਡੇ ਕਿਸਾਨ ਹਰਿਆਣੇ 'ਚ ਵੜੇ ਵੀ ਨਹੀਂ ਗਏ, ਅਸੀਂ ਪੰਜਾਬ 'ਚ ਹੀ ਖੜੇ ਆ, ਸਾਡੇ ਘਰ ਵਿੱਚ ਹੀ ਹਮਲੇ ਹੋ ਰਹੇ ਆ। ਕੀ ਲੱਗਦਾ ਸਾਡੀਆਂ ਸਰਕਾਰਾਂ ਨਹੀਂ ਸਟੇਟ ਦੀਆਂ ਸੁੱਤੀਆਂ ਹੋਈਆਂ?
ਦੇਖੋ, ਬਿਲਕੁਲ, ਇਹ ਸਟੇਟ ਦੀ ਸਾਡੀ ਸਰਕਾਰ ਆ ਜਿਹੜੀ, ਉਹਨੂੰ ਚਾਹੀਦਾ ਕਿ ਜਿਹੜਾ ਉਹਦਾ ਅਧਿਕਾਰ ਖੇਤਰ ਆ, ਕਿਉਂਕਿ ਕਿਸੇ ਦੇ ਅਧਿਕਾਰ ਖੇਤਰ ਦੇ ਵਿੱਚ ਜਦੋਂ ਆਪਾਂ ਜਾ ਕੇ ਕੋਈ ਅਟੈਕ ਕਰਦੇ ਆ, ਇਹ ਇੱਕ ਕਾਨੂੰਨੀ ਉਲੰਘਣਾ ਏ। ਆਪਣੇ 500 ਮੀਟਰ, ਅੱਧਾ ਅੱਧਾ ਕਿਲੋਮੀਟਰ ਅੰਦਰ ਆ ਕੇ ਜਿਹੜੀ ਖੱਟੜ ਸਰਕਾਰ ਆ, ਡਰੋਨਾਂ ਰਾਹੀਂ ਐਕਸਪਾਇਰੀ ਡੇਟ ਵਾਲੇ ਅੱਥਰੂ ਗੈਸ ਦੇ ਗੋਲੇ ਦਾਗ ਰਹੀ ਹੈ ਜੀ।
ਹਾਈ ਕੋਰਟ ਦਾ ਵੀ ਆਰਡਰ ਹੋ ਚੁੱਕਿਆ ਵੀ ਤੁਸੀਂ ਨੈਸ਼ਨਲ ਹਾਈਵੇ ਨੂੰ ਬੰਦ ਨਹੀਂ ਕਰ ਸਕਦੇ।
ਸਾਰੇ ਜ਼ਿਲ੍ਹੇ ਦੇ ਆਗੂਆਂ ਨੂੰ ਬੇਨਤੀ ਆ
ਦੇਖੋ, ਜਿਹੜੇ ਹਾਈ ਕੋਰਟ ਦੇ ਆਰਡਰ ਆ, ਉਹਨੂੰ ਜੇ ਸਰਕਾਰ ਮੰਨੇ, ਇਹਨਾਂ ਲਈ ਆਰਡਰ ਕੀਤੇ ਹੋਏ ਆ, ਇਹਨਾਂ ਦੀਆਂ ਹੀ ਰਿਪੋਰਟਾਂ, ਸਵਾਮੀਨਾਥਨ ਵਰਗੀਆਂ ਰਿਪੋਰਟਾਂ ਲਾਗੂ ਜਿਹੜੀਆਂ ਨਹੀਂ ਕਰ ਸਕੇ, ਉਹਨਾਂ ਦੇ ਲਈ ਸਾਡੀਆਂ ਲੜਾਈਆਂ ਏ।
ਕਿ ਸੰਚਾਲਨ ਕਮੇਟੀ ਬਣਾਉਣੀ ਆ, ਉਹਦੇ 'ਚ ਆਪਣਾ ਆਪਣਾ ਨਾਮ ਦਿਓ, ਕਿਉਂਕਿ ਸਾਡੇ ਵਿੱਚ ਸਹਿਯੋਗੀ ਜਥੇਬੰਦੀਆਂ ਵੀ ਇੱਕ ਦੋ ਸ਼ਾਮਲ ਹੋਈਆਂ, ਉਹ ਵੀ ਆਪਣਾ।
ਸਾਡੀ ਕੋਈ ਵੱਖਰੀ ਮੰਗ ਨਹੀਂ ਹੈਗੀ, ਸਾਡੀ ਜਿਹੜੀ ਪੰਜਾਬ ਤੇ ਕਿਸਾਨਾਂ ਨੂੰ ਬਚਾਉਣ ਦੀ ਮੰਗ ਆ।
ਜੀ, ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਇੱਕ ਪਾਸੇ ਧਰਨਾ ਲੱਗਿਆ, ਦੂਜੇ ਪਾਸੇ ਰੇਲਾਂ ਵੀ ਰੋਕੀਆਂ ਗਈਆਂ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, 12 ਤੋਂ 3 ਵਜੇ ਤੱਕ ਰੇਲਾਂ ਜਾਮ ਕਰਨ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਫੈਸਲਾ ਹੈ। ਮਨਜੀਤ ਢੰਡੇਰ ਵਾਲੀ ਡਕੌਂਦਾ ਜਿਹੜੀ ਹੈਗੀ ਜਥੇਬੰਦੀ, ਉਹਦਾ ਫੈਸਲਾ ਰੇਲਾਂ ਰੋਕਣ ਦਾ। ਜਿਹੜੀਆਂ SKM ਦੀਆਂ ਬਾਕੀ ਜਥੇਬੰਦੀਆਂ, ਉਹਨਾਂ ਨੇ 12 ਤੋਂ 3 ਵਜੇ ਟੋਲ ਪਲਾਜ਼ੇ ਜਿਹੜੇ ਹੈਗੇ ਆ ਉੱਥੇ ਬੰਦ ਕਰਨੇ ਨੇ। ਇਹ ਫੈਸਲਾ ਇਹ ਇਸ ਕਰਕੇ ਕੀਤਾ ਗਿਆ ਹੈਗਾ ਕਿਉਂਕਿ ਦਿੱਲੀ ਜਾਣ ਲਈ ਕੁਝ ਕਿਸਾਨ ਜਥੇਬੰਦੀਆਂ ਹਰਿਆਣਾ ਦੇ ਬਾਰਡਰਾਂ ਤੇ ਹਰਿਆਣਾ ਦੀ ਖੱਟਰ ਸਰਕਾਰ ਨੇ ਰੋਕੀਆਂ ਹੋਈਆਂ। ਉਹਨਾਂ ਤੇ ਲਾਠੀਆਂ ਵੀ ਚਲਾਈਆਂ ਜਾਂਦੀਆਂ, ਡਰੋਨਾਂ ਰਾਹੀਂ ਗੈਸ ਵੀ ਸੁੱਟੀ ਜਾਂਦੀ ਹੈਗੀ ਹੈ, ਉਹਨਾਂ ਤੇ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ ਜਾਂਦੀਆਂ, ਉਹਨਾਂ ਤੇ ਦੂਜੀਆਂ ਟਰੈਕਟਰਾਂ 'ਚ ਦੂਜੀਆਂ ਗੋਲੀਆਂ ਵੀ ਮਾਰੀਆਂ ਗਈਆਂ। ਸਾਡਾ ਮਤਲਬ ਹੈਗਾ ਵੀ ਸਰਕਾਰ ਦੀ ਉਸ ਧੱਕੇਸ਼ਾਹੀ ਦੇ ਖਿਲਾਫ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋਏ ਕਿਸਾਨਾਂ ਦੀ ਸਪੋਰਟ 'ਚ ਕੇਂਦਰ ਸਰਕਾਰ ਤੇ ਦਬਾਅ ਲਾਮਬੰਦ ਕਰਨ ਲਈ ਅੱਜ ਜਿਹੜਾ ਹੈਗਾ ਇਹ ਰੇਲਾਂ ਦਾ ਚੱਕਾ ਜਿਹੜਾ ਜਾਮ ਕੀਤਾ ਜਾ ਰਿਹਾ ਹੈਗਾ, ਐਂ ਟੋਲ ਪਲਾਜ਼ੇ ਬੰਦ।
ਜੇ ਇੱਦਾਂ ਹੀ ਰੋਸ ਜ਼ਿਆਦਾ ਰਿਹਾ ਤਾਂ ਤੁਸੀਂ ਉਹਨਾਂ ਦੇ ਖੁੱਲ੍ਹ ਕੇ ਸਪੋਰਟ ਕਰੋਗੇ? ਮਗਰ ਜਾ ਕੇ ਖੜੇ ਹੋ ਮਗਰ ਸਪੋਰਟ ਦੇਣ ਲਈ?
ਜਿੱਥੋਂ ਤੱਕ ਉੱਥੋਂ ਦੀਆਂ ਜਥੇਬੰਦੀਆਂ ਦੀ ਮਦਦ ਕਰਨ ਦਾ ਸਵਾਲ ਹੈ, ਆਹ ਵੀ ਉਹਨਾਂ ਦੀ ਮਦਦ ਲਈ ਕੀਤਾ ਗਿਆ। ਕੱਲ੍ਹ ਨੂੰ ਪੰਜਾਬ ਬੰਦ ਹੈਗਾ, ਉਹ ਵੀ ਕਰਾਂਗੇ। ਜੇ ਸਰਕਾਰ, ਕੇਂਦਰ ਸਰਕਾਰ ਕੋਈ ਫੈਸਲਾ ਨਹੀਂ ਕਰਦੀ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ, ਤਾਂ ਕਿਸਾਨ ਜਿਹੜਾ ਹੈਗਾ ਉਹ SKM ਵੀ ਫੈਸਲਾ ਕਰਕੇ ਜਿਹੜਾ ਹੈਗਾ ਉਹਨਾਂ ਦੀ ਮਦਦ ਕਰ ਸਕਦਾ ਹੈ।
ਉਹਨਾਂ ਕਿਸਾਨਾਂ ਦੇ ਵਿੱਚ ਵੀ ਕਈ ਇੱਦਾਂ ਦੇ ਬੰਦੇ ਆ ਜਿਹੜੇ ਕਹਿ ਰਹੇ ਆ ਵੀ ਸਾਡੇ ਨਾਲ ਜਿਹੜੇ ਨਹੀਂ ਆਏ ਉਹ ਤਾਂ ਰਜਾਈਆਂ 'ਚ ਬੈਠੇ ਆ।
ਚਲੋ, ਅਸੀਂ ਉਹਨਾਂ ਤੇ ਕੋਈ ਟਿੱਪਣੀ ਕਰਨਾ ਚਾਹੁੰਦੇ, ਉਹ ਸਾਡੇ ਭਰਾ ਨੇ, ਸਾਡੇ ਕੋਈ ਗਿਲਾ ਸ਼ਿਕਵਾ ਹੋ ਸਕਦੇ, ਸਾਡੇ ਕੋਈ ਮਤਭੇਦ ਹੋ ਸਕਦੇ ਨੇ, ਪਰ ਅਸੀਂ ਉਹਨਾਂ ਦੀ ਸਪੋਰਟ 'ਚ ਹੀ ਖੜ੍ਹੇ ਹਾਂ। ਅੱਜ ਵੀ ਉਹਨਾਂ ਦੀ ਸਪੋਰਟ ਕਰ ਰਹੇ ਹਾਂ।
ਗੁਰਦੇਵ ਸਿੰਘ ਜੀ, ਅੱਜ ਜਿਹੜਾ ਰੇਲਾਂ ਰੋਕੀਆਂ ਗਈਆਂ, ਦਿਓ ਜਾਣਕਾਰੀ।
ਹਾਂਜੀ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਜਿਹੜੀਆਂ ਜਥੇਬੰਦੀਆਂ, ਉਹਨਾਂ ਦੇ ਅਦਾਰਿਆਂ ਵੱਲੋਂ ਜੋ 13 ਤਰੀਕ ਨੂੰ ਦਿੱਲੀ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਦੇ ਵਾਸਤੇ ਜਿਹੜਾ ਉਹਨਾਂ ਨੇ ਮੋਰਚਾ ਲਾਉਣ ਵਾਸਤੇ ਦਿੱਲੀ ਨੂੰ ਚਾਲੇ ਪਾਏ ਸੀ, ਉਸ ਦੇ ਸਬੰਧ 'ਚ ਜਦੋਂ ਹਰਿਆਣੇ ਉਹ ਪਹੁੰਚੇ ਆ ਤੇ ਹਰਿਆਣੇ ਦੇ ਬਾਰਡਰ ਇਸ ਤਰ੍ਹਾਂ ਸੀਲ ਕਰ ਦਿੱਤੇ ਗਏ ਜਿਵੇਂ ਕੋਈ ਸਾਡੀ ਜੰਗ ਲੱਗਣੀ ਹੋਵੇ। ਇਹ ਜਿਹੇ ਹਾਲਾਤ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਬਣੇਗੇ, ਜਿੱਦਾਂ ਦੇ ਕਿੱਲ ਤੇ ਜਿੱਦਾਂ ਦੇ ਉਹਨਾਂ ਨੇ ਤਾਰਾਂ ਤੇ ਹੋਰ ਕੰਧਾਂ ਕੱਢਤੀਆਂ, ਐਡੇ ਐਡੇ ਵੱਡੇ ਪੱਥਰ ਤੇ ਲਿਆ ਕੇ ਸਮਝ ਲਓ ਵੀ ਉਹਨਾਂ ਨੇ ਸਾਡੇ ਉਹ ਕਿਸਾਨ ਜਿਨ੍ਹਾਂ ਨੂੰ ਵੋਟਾਂ ਮੌਕੇ ਉਹ ਅੰਨਦਾਤਾ ਕਹਿੰਦੇ ਆ, ਤੇ ਅੱਜ ਉਹਨਾਂ ਕਿਸਾਨਾਂ ਵਾਸਤੇ ਇਹੋ ਜਿਹੇ ਜਿਹੜੇ ਹਾਲਾਤ ਪੈਦਾ ਕੀਤੇ ਗਏ ਆ। ਤੇ ਉੱਤੋਂ ਉਹ 13 ਤਰੀਕ ਤੋਂ ਲੈ ਕੇ ਹੀ ਉਹਨਾਂ ਤੇ ਟੀਅਰ ਗੈਸ, ਉਹਨਾਂ ਤੇ ਗੋਲੇ ਵਰਸਾਏ ਜਾ ਰਹੇ ਆ, ਰਬੜ ਦੀਆਂ, ਪਲਾਸਟਿਕ ਦੀਆਂ ਉਹਨਾਂ ਤੇ ਗੋਲੀਆਂ ਵਰਾਈਆਂ ਜਾ ਰਹੀਆਂ। ਬਹੁਤ ਸਾਰੇ ਦਰਜਨਾਂ ਜਿਹੜੇ ਸੈਂਕੜੇ ਕਿਸਾਨ ਜਿਹੜੇ ਆ ਉਹਦੇ ਜੋ ਫੱਟੜ ਹੋਏ ਆ, ਸੀਰੀਅਸ ਬਹੁਤ ਹੈ। ਤੇ ਇਹ ਮੋਦੀ ਸਰਕਾਰ ਉਸ ਸਮੇਂ ਕਰ ਰਹੀ ਹੈ ਜਦੋਂ ਮੂਹਰੇ ਚੋਣਾਂ ਆ ਰਹੀਆਂ ਵਾ ਤੇ ਉਹ ਕਹਿੰਦੇ ਆ ਵੀ ਸਾਨੂੰ 400 ਤੋਂ ਉੱਪਰ ਸੀਟਾਂ ਸਾਨੂੰ ਮਿਲਣੀਆਂ ਵਾ। ਉਸ ਸਮੇਂ ਜਦੋਂ ਕਿ ਸਾਨੂੰ ਹੁੰਦਾ ਵੀ ਚਲ ਵੋਟਾਂ ਆਉਂਦੀਆਂ, ਸਰਕਾਰ ਮੰਨੀਆਂ ਹੋਈਆਂ ਮੰਗਾਂ ਤਾਂ ਜ਼ਰੂਰ ਲਾਗੂ ਕਰੂਗੀ, ਕੁਛ ਨਾ ਕੁਛ ਸਾਨੂੰ ਦੇਊਗੀ। ਪਰ ਜੇ ਉਹਨਾਂ ਦਾ ਇਰਾਦਾ ਬਣ ਗਿਆ ਵੀ ਅਸੀਂ ਦੇਣਾ ਕੁਛ ਨਹੀਂਗਾ, ਤੇ ਫਿਰ ਸਾਡੇ ਕਿਸਾਨਾਂ ਦਾ, ਸਾਡੇ ਲੋਕਾਂ ਦਾ, ਇਹ ਸੰਘਰਸ਼ੀ ਲੋਕ ਹੈ, ਇਹ ਕੋਈ ਖਾਲੀ ਨਹੀਂ ਮੁੜਨਗੇ। ਜੇ ਅੱਜ ਉਹਨਾਂ ਤੇ ਤਸ਼ੱਦਦ ਢਾਇਆ ਤੇ ਅਸੀਂ ਅੱਜ ਦਾ ਜਿਹੜਾ ਇਹ 4 ਘੰਟੇ ਦਾ ਸਾਡਾ 12 ਤੋਂ 4 ਅਸੀਂ ਐਲਾਨ ਕੀਤਾ ਵੀ ਰੇਲਾਂ ਰੋਕਾਂਗੇ, ਚੱਕਾ ਜਾਮ ਕਰਾਂਗੇ। 7 ਜਗ੍ਹਾ ਪੰਜਾਬ ਦੇ ਵਿੱਚ ਰੋਕੀਆਂ ਜਾ ਰਹੀਆਂ। ਇਸ ਤੋਂ ਬਿਨਾਂ ਕੱਲ੍ਹ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਟ੍ਰੇਡ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹ ਵੀ ਕੱਲ੍ਹ ਨੂੰ ਅਸੀਂ ਸਾਰਾ ਭਾਰਤ ਜਿਹੜਾ ਇਸੇ 'ਚ ਰੋਸ ਬੰਦ ਕਰਾਂਗੇ ਕਿ ਮੋਦੀ ਜਿਹੜੀ ਹਕੂਮਤ ਹੈ ਉਹ ਤਾਨਾਸ਼ਾਹੀ ਰਵੱਈਆ ਅਪਣਾ ਕੇ ਅੱਗੇ ਤੋਂ ਲੋਕਤੰਤਰ ਦਾ ਘਾਣ ਕਰ ਰਹੀ ਹੈ, ਜਮਹੂਰੀਅਤ ਦਾ ਘਾਣ ਕਰ ਰਹੀ ਹੈ। ਅਸੀਂ ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ ਜਿੰਨਾ ਚਿਰ ਸਾਡੀਆਂ ਇਹ ਮੰਨੀਆਂ ਹੋਈਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਵੀ ਲਿਖਤੀ ਵਾਅਦੇ ਕੀਤੇ ਸੀ, ਜਿੰਨਾ ਚਿਰ ਉਹਨਾਂ ਨੂੰ ਉਹ ਲਾਗੂ ਨਹੀਂ ਕਰਦੇ, ਮੰਨਦੇ ਨਹੀਂ ਗੇ।
ਮੈਂ ਮਹਿੰਦਰ ਸਿੰਘ ਗਿੱਲ, ਬਲਾਕ ਪ੍ਰਧਾਨ ਘੱਲ ਖੁਰਦ, ਫਿਰੋਜ਼ਪੁਰ ਜ਼ਿਲ੍ਹੇ ਤੋਂ।
ਅੱਜ ਫਿਰ ਜਿਹੜਾ ਹੈਗਾ ਸਾਨੂੰ ਫਿਰ ਰੇਲਾਂ ਰੋਕਣੀਆਂ ਪੈ ਗਈਆਂ।
ਸਾਡੇ ਕਿਸਾਨ ਵੀਰ ਜਿਹੜੇ ਦਿੱਲੀ ਗਏ ਆ, ਉਹਨਾਂ ਨਾਲ ਜੋ ਸੈਂਟਰ ਸਰਕਾਰ, ਹਰਿਆਣਾ ਸਰਕਾਰ ਜੋ ਆਪ ਹੁਦਰੀਆਂ ਕਰ ਰਹੀ ਹੈ, ਅੱਥਰੂ ਗੈਸ ਦੇ ਗੋਲੇ ਐਕਸਪਾਇਰੀ, ਪਲਾਸਟਿਕ ਦੀਆਂ ਗੋਲੀਆਂ, ਡਰੋਨਾਂ ਰਾਹੀਂ ਜਿਹੜਾ ਕੁਛ ਸਾਰਾ ਸਿੱਟਿਆ ਜਾ ਰਿਹਾ ਹੈ, ਕਿੱਲ ਲਾਏ ਆ, ਸਾਡਾ 200-250 ਕਿਸਾਨ ਜ਼ਖਮੀ ਹੋ ਚੁੱਕਾ ਹੈ। ਇਸ ਦੇ ਹੀ ਸਬੰਧ ਵਿੱਚ ਅਸੀਂ ਅੱਜ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਪੰਜਾਬ ਵਿੱਚ ਰੇਲਾਂ ਰੋਕੀਆਂ ਜਾ ਰਹੀਆਂ।
ਜੇਕਰ ਸਰਕਾਰ ਨਹੀਂ ਕੁਛ ਮੰਨਦੀ, ਫਿਰ ਉਦੋਂ ਅਗਲਾ ਕੀ?
ਉਦੋਂ ਅਗਲਾ ਆ ਵੀ ਉਹਨਾਂ ਦੀ ਸਪੋਰਟ 'ਚ ਆ। ਉਦੋਂ ਅੱਗੇ ਜਿਵੇਂ ਸੰਯੁਕਤ ਮੋਰਚੇ ਦੀ ਮੀਟਿੰਗ ਹੋਊਗੀ, ਜਿਵੇਂ ਜਿਵੇਂ ਸੰਯੁਕਤ ਮੋਰਚੇ ਵੱਲੋਂ ਜਥੇਬੰਦੀਆਂ ਨੂੰ ਹੁਕਮ ਲੱਗਣਗੇ, ਉਵੇਂ ਉਵੇਂ ਅਸੀਂ ਕਰਾਂਗੇ। ਸਪੋਰਟ ਤੇ ਅੱਜ ਖੜ੍ਹੇ ਹਾਂ ਅਸੀਂ ਉਹਨਾਂ ਦੀ ਤੇ।
ਜੋ ਸਾਡੀ ਮੰਗ ਆ, ਅਸੀਂ ਆਪਦੀ ਮੰਗ ਲੈ ਕੇ ਹਟਣੀ ਆ, ਪਿੱਛੇ ਅਸੀਂ ਹਟਣਾ ਨਹੀਂ। ਸਾਡੇ ਤੇ ਰੇਲਾਂ ਚੜ੍ਹਾ ਦੇਣ, ਸਾਡੇ ਤੇ ਬੰਬ ਸੱਟ ਦੇਣ, ਸਾਡੇ ਤੇ ਗੋਲੀਆਂ ਸੱਟ ਦੇਣ, ਜੋ ਕੁਛ ਮਰਜ਼ੀ ਕਰਨ। ਜਿਹੜੇ ਗੋਲੀਆਂ ਵਾਲੇ ਆ, ਉਹ ਵੀ ਬੱਚੇ ਸਾਡੇ ਆ, ਜਿਹੜੇ ਰੋਕੇ ਹੋਏ ਆ, ਉਹ ਵੀ ਬੱਚੇ ਸਾਡੇ ਆ, ਪਰ ਮਰਾਂਗੇ ਅਸੀਂ ਆਪਦੇ ਬੱਚਿਆਂ ਦੇ ਨਾਲ ਹੀ।
ਅੱਜ ਤੁਸੀਂ ਟ੍ਰੇਨਾਂ ਕਿਉਂ ਰੋਕੀਆਂ ਹੋਈਆਂ?
ਅਸੀਂ ਰੇਲਾਂ ਰੋਕੀਆਂ ਨੇ, ਸਾਡੇ ਜਵਾਕ ਘੇਰੇ ਹੋਏ ਆ ਦਿੱਲੀ, ਅਸੀਂ ਉਹਦੇ ਕਰਕੇ ਰੋਕੀਆਂ। ਕਿਉਂ ਰੋਕੇ ਆ ਸਾਡੇ?
ਤੇ ਬੰਬ ਸਿੱਟੀ ਜਾਂਦੇ ਆ।
ਕਦੇ ਤਾਂ ਗੋਲੇ ਸੱਟ ਦਿੰਦੇ, ਕਦੇ ਗੋਲੀਆਂ ਮਾਰਦੇ, ਕਦੇ ਕੁਛ। ਕੀ ਗੱਲ, ਉਹ ਬੱਚੇ ਨਹੀਂ ਸਾਡੇ? ਜਿਹੜੇ ਸੱਟਦੇ ਆ, ਉਹ ਵੀ ਬੱਚੇ ਸਾਡੇ ਆ।
ਉਹ ਤੇ ਖਾਲੀਆਂ ਪੱਟੀ ਬੈਠੇ ਆ, ਉੱਥੇ ਕੀ ਕੁਛ ਕਰੀ ਬੈਠੇ ਆ ਦਿੱਲੀ 'ਚ।
ਸਾਨੂੰ ਦੋਹਾਂ ਧਿਰਾਂ ਨੂੰ ਬਚਤ ਕਰਨ ਦੀ ਆ।
ਕੰਧਾਂ ਕੱਢਤੀਆਂ।
ਅਸੀਂ ਆਪਦੀਆਂ ਦੋਨਾਂ ਧਿਰਾਂ ਦੀ ਬਚਤ ਕਰਨੀ ਆ, ਅਸੀਂ ਉਹਨਾਂ ਬੱਚਿਆਂ ਦੀ ਵੀ ਕਰਨੀ ਆ। ਅਸੀਂ ਜਿਹੜੀ ਗੌਰਮੈਂਟ ਦੇ ਬੱਚੇ ਸਾਨੂੰ ਦਿੱਤੇ ਹੋਏ ਆ, ਉਹ ਕਿਸੇ ਦੇ ਨਹੀਂ ਦਿੱਤੇ।
ਬਸ ਭਾਈ।